ਜਲੰਧਰ ਦਿਹਾਤੀ ਦੇ ਦਿਸ਼ਾ ਨਿਰਦੇਸ਼ਾ ਤੇ ਓਂਕਾਰ ਸਿੰਘ ਬਰਾੜ थाना ਸ਼ਾਹਕੋਟ ਦੀ ਟੀਮ ਵੱਲੋਂ ਇਲਾਕਾ थाना ਸ਼ਾਹਕੋਟ ਦੇ ਵਕਵਕ ਏਰੀਆ ਵਿੱਚ ਬਾਬਤ ਨਸ਼ੀਲੇ ਪਦਾਰਥ ਵਕਵਕ ਸ਼ੱਕੀ ਟਿਕਾਣਿਆਂ ਤੇ ARP ਟੀਮਾਂ ਨੇ ਰੇਡ ਕੀਤੇ ਗਏ ਜਿੱਥੇ ਨਿਮਾ ਅਨੁਸਾਰ ਵੱਡੇ ਪੱਧਰ ਤੇ ਕੀਤੇ ਸਰਚ ਅਭਿਆਨ ਦੌਰਾਨ ਵਕਵਕ ਜਗ੍ਹਾ ਤੋਂ ਹੀਰੋਇਨ ਸਮੇਤ ਡਰਗਮਣੀ ਨਜਾਇਜ਼ ਸ਼ਰਾਬ ਤੇ ਨਜਾਇਜ਼ ਅਸਲਾ ਸਮੇਤ 3 ਜ਼ਿੰਦਾ ਰੋਂਦ ਬਰਾਮਦ ਹੋਏ ਅਤੇ 2 ਦੋਸ਼ੀਆਂ ਨੂੰ ਮੌਕੇ ਤੇ ਗ੍ਰਿਫਤਾਰ ਕਰ ਲਿੱਤਾ ਗਿਆ। ਯੁੱਧ ਨਸ਼ਾ ਉਰਜਾ ਪੰਜਾਬ ਸਰਕਾਰ ਦੇ ਏਜੰਡੇ ਤੇ ਮਾਨਯੋਗ ਡੀਸੀਪੀ ਪੰਜਾਬ ਜੀ ਦੇ ਦਸ਼ਨ ਨਿਰਦੇਸ਼ ਤੇ ਜਿਲ੍ਹਾ ਜਰੰਧਾ ਤੇ ਅੱਜ ਦੇ ਮਾਨਯੋਗ ਐਸਐਸਪੀ ਸਾਹਿਬ ਗੁਰਮੀਤ ਸਿੰਘ ਜੀ ਵੱਲੋਂ ਜ਼ਿਲ੍ਹੇ ਅੰਦਰ ਸਰਚ ਆਪਰੇਸ਼ਨ ਕਸੋ ਆਪਰੇਸ਼ਨ ਦੀਆਂ ਹਦਾਇਤਾਂ ਜਾਰੀ ਕੀਤੀਆਂ ਸਨ ਜਿਸ ਦੇ ਤਹਿਤ ਸਬਰੀਨ ਸ਼ਾਹਕੋਟ ਸਥਾਨਾ ਮੋਡਲ ਥਾਣਾ ਸ਼ਾਹਕੋਟ ਦੇ ਮੁਖ ਅਫਸਰ ਇੰਸਪੈਕਟਰ ਬਲਿੰਦਰ ਸਿੰਘ ਵੱਲੋਂ ਲੱਖਾਂ ਦੀ ਟੀਮਾਂ ਲੈ ਕੇ ਇਲਾਕੇ ਵਿੱਚ ਕਸੋ ਆਪਰੇਸ਼ਨ ਕੀਤਾ ਗਿਆ ਜੋ ਇਸ ਆਪਰੇਸ਼ਨ ਦੇ ਦੌਰਾਨ ਨਾਕੇ ਗਸ਼ਟਾ ਅਤੇ ਸਰਚ ਕੀਤੀ ਗਈ ਦਰਾਂ ਨੇ ਨਾਕਾਬੰਦੀ ਤਿੰਨ ਵੱਖ-ਵੱਖ ਜਗ੍ਹਾ ਤੋਂ ਸਾਡੇ ਕੋਲ ਰਿਕਵਰੀ ਹੋਈਆਂ ਜਿਹਦੇ ਤਹਿਤ ਇੱਕ ਦੋਸ਼ੀ ਦੀਪਕ ਸ਼ਰਮਾ ਪੁੱਤਰ ਲੇਟ ਅਸ਼ੋਕ ਕੁਮਾਰ ਵਾਸੀ ਰਾਮਗੜੀਆ ਮੱਲਾ ਸ਼ਾਹਕੋਟ ਕੋਲ 57 ਗ੍ਰਾਮ ਯਰੋ 9200 ਰੁਪਏ ਡਰਗਮਣੀ ਇੱਕ ਇਲੈਕਟ੍ਰੋਨਿਕ ਕੰਡਾ ਤੇ ਇੱਕ ਉਹਦਾ ਮੋਟਰਸਾਈਕਲ ਜਿਹੜਾ ਬਰਾਮਦ ਹੋਇਆ ਔਰ ਇਹ ਦੋਸ਼ੀ ਬੜਾ ਨਟੋਰੀ ਸ ਹੈਗਾ ਇਹਦੀ ਡੀਪ ਲੀਨ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਆ ਔਰ ਇਹ ਇਹ ਸਮਾਨ ਇਹ ਕਿੱਥੋਂ ਲੈ ਕੇ ਆਇਆ ਕਿਹੜੇ ਸਾਧਨ ਇਹਨੇ ਵਰਤੇ ਜਾਂ ਜਿਹੜੀ ਪ੍ਰਾਪਰਟੀ ਬਣਾਈ ਉਹਦੇ ਨੂੰ ਇਨਵੈਸਟੀਗੇਸ਼ਨ ਵੈਰੀਫਾਈ ਕੀਤੀ ਜਾਊਗਾ ਇਸੇ ਤਰ੍ਹਾਂ ਇੱਕ ਹੋਰ ਜਿਹੜਾ ਮੁਕਦਮਾ ਦਰਜ ਹੋਇਆ ਐਸ ਗੁਟਾ ਸਿੰਘ ਚਮਕਨਚਰ ਉਸਿਆ ਵੱਲੋਂ ਕਿ ਦੋਸ਼ੀ ਹਰਮਨਪ੍ਰੀਤ ਸੌਰਫਰ ਹੈਪੀ ਪੁੱਤਰ ਪਰਮਜੀਤ ਸਿੰਘ ਵਾਸੀ ਪਿੰਡ ਧੰਨਵਾਲ थाना ਸ਼ਾਹਕੋਟ ਪਾਸੋਂ ਇੱਕ ਦੇਸੀ ਕਟਾ ਬੱਤੀਬੌਰ ਸਵੇਤ ਮੈਗਜ਼ੀਨ ਅਤੇ ਤਿੰਨ ਰੌਂਡ ਜਿੰਦਾ ਉਤੋਂ ਬਰਾਮਦ ਹੋਇਆ ਹਨ ਅਤੇ ਉਹਦਾ ਇੱਕ ਹੀ ਰੌਂਡਾ ਮੋਟਰਸਾਈਕਲ ਇਸ ਦੋਸ਼ੀ ਦੇ ਖਿਲਾਫ ਪਹਿਲਾਂ ਵੀ ਵਕਫਾ ਤਰਾਉਂਦਾ ਤੇ ਤਿੰਨ ਮੁਕਦਮੇ ਦਰਜ ਹਨ ਤੇ ਜੇਲ੍ਹ ਤੋਂ ਜਵੰਤ ਤੇ ਆਇਆ ਹੋਇਆ ਤੇਰੀ ਜਿਹੜੀ ਤਫ਼ਤੀਸ਼ ਹੈ ਉਹ ਬੜੀ ਡੀਪਲੀ ਕੀਤੀ ਹੈ ਕਰ ਰਹੇ ਆ ਕਿ ਵਾਪਨ ਕਿੱਥੋਂ ਲੈ ਕੇ ਆਇਆ ਕਿੱਥੇ ਵਰਤਿਆ ਗਿਆ ਜਾਂ ਇਹਦੇ ਨਾਲ ਕੋਈ ਹੋਰ ਤਾਂ ਨਹੀਂ ਇਹਨੂੰ ਮਾਨਯੋਗ ਅਦਾਲਤ 'ਤੇ ਪੇਸ਼ ਕਰਕੇ ਅਗਲਾ ਰਮਾਨਾਸ ਕੀਤਾ ਜਾਊਗਾ ਇਸੇ ਤਰ੍ਹਾਂ ਇੱਕ ਮਕਦਮਾ ਐਸੇਪੂਰਨ ਸਿੰਘ ਵੱਲੋਂ ਦਰਜ ਕੀਤਾ ਕਿ ਦੋਸ਼ੀ ਦਰਸ਼ਨ ਸਿੰਘ ਉਸ ਲੱਡੂ ਪੁੱਤਰ ਉਤਮ ਸਿੰਘ ਵਾਸੀ ਪਿੰਡ ਬਾਉਵਾਲ ਬਾਉਵਾਲ ਥਾਣਾ ਸ਼ਾਹਕੋਟ ਦੇ ਘਰ ਵਿੱਚੋਂ 209 ਬੋਤਲਾਂ ਸ਼ਰਾਬ ਨਜਾਇਜ਼ ਦੇਤੀ ਜਿਹੜੀ ਬਰਾਮਦ ਹੋਈ ਆ ਔਰ ਇਹ ਦੋਸ਼ੀ ਵੀ ਜਿਹੜਾ ਘਰੋਂ ਫਰਾਰ ਆ ਤੇ ਇਹਦੇ ਖਿਲਾਫ ਪਹਿਲਾਂ ਵੀ ਪੰਜ ਮੁਕਾਦਮੇ ਦਰਜ ਹਨ ਤੇ ਇਹਦੀ ਜਿਹੜੀ ਡਿਪਲੀ ਅਨਵੈਸਟੀਗੇਸ਼ਨ ਕੀਤੀ ਜਾਊਗੀ ਕਾਸ ਆਪਰੇਸ਼ਨ ਦੇ ਨਾਲ ਨਾਲ ਪੰਜਾਬ ਪੁਲਿਸ ਵੱਲੋਂ ਅਭਿਆਨ ਜਿਹੜਾ ਜੁੱਧ ਨਸ਼ਿਆਂ ਦੇ ਵਿਰੁੱਧ ਜਿਹੜਾ ਚੱਲ ਰਿਹਾ ਉਹਦੇ ਲਈ ਵੱਡੀਆਂ ਬਰਾਮਦੀਆਂ ਲਗਾਤਾਰ ਹੋ ਰਹੀਆਂ ਹਨ ਔਰ ਨੰਨਾਂ ਵਾਲੀ ਜਿਹੜੇ ਇਸ ਭਿਆਨਕ ਨਸ਼ੇ ਦੀ ਬੁਆਰੀ ਚ ਲਿਫਤ ਹੋ ਚੁੱਕੇ ਹਨ ਉਹਨਾਂ ਪੀੜਤਾ ਨਾਲ ਉਹਦੇ ਪਰਿਵਾਰਾਂ ਨਾਲ ਵਕਤ ਸਮੇਂ ਜਿਹੜੀ ਕਾਉਂਸਲਿੰਗ ਕਰਕੇ ਉਹਨਾਂ ਨੂੰ ਮੋਟੀਵੇਟ ਕਰਕੇ ਸਿਵਲ ਹਸਪੀਟਲ ਚੋਂ ਦਾ ਟ੍ਰੀਟਮੈਂਟ ਕਰਾਉਣ ਲਈ ਉਤਸਾਹ ਜਾ ਰਹੇ ਹਨ ਔਰ ਪਬਲਿਕ ਜਿਹੜੀ ਇਸ ਗੱਲ ਤੇ سپورਟ ਵੀ ਕਰ ਰਹੀ ਹੈ ਨਾਲ ਨਾਲ ਇਸ ਬਿਮਾਰੀ ਭੈਣੇ ਕਿ ਬਿਮਾਰੀ ਦਾ ਲੰਬਤਾ ਮਾਰੇ ਵੀ ਪਬਲਿਕ ਨੂੰ ਮਾਫਵਾ ਪਲੇਟਫਾਰਮ ਉਰਹੀਂ ਜਾਗਰੂਤਾ ਫੈਲਾਈ ਜਾ ਰਹੀ ਹੈ ਥੈਂਕ ਯੂ